ਕਪੂਰਥਲਾ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਅਤੇ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਅਤੇ ਆਮ ਜਨਤਾ ਵਿੱਚ ਡਰ ਦਾ ਮਾਹੌਲ ਖਤਮ ਕਰਨ ਦੇ ਉਦੇਸ਼ ਨਾਲ ਜਨਤਕ ਜਗ੍ਹਾ, ਬੱਸ ਅੱਡਾ, ਪਬਲਿਕ ਪਲੇਸ, ਰੇਲਵੇ ਸਟੇਸ਼ਨ ਅਤੇ ਹੋਰ ਭੀੜ-ਭਾੜ ਵਾਲੀ ਸਥਾਨ ਕਪੂਰਥਲਾ ਵਿਖੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੀ ਅਗਵਾਈ ਐਸਐਸਪੀ ਜ਼ਿਲ੍ਹਾ ਕਪੂਰਥਲਾ ਗੌਰਵ ਤੁਰ ਅਤੇ ਹੋਰ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਕੀਤੀ ਗਈ ਹੈ।
ਜੀ ਸਰ, ਕੀ ਮਾਮਲਾ ਸਰ ਅੱਜ ਦੇ ਜਿਹੜੇ ਆਪਰੇਸ਼ਨ ਦਾ?
ਪੰਜਾਬ ਸਰਕਾਰ ਦੇ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਵੱਲੋਂ ਇੱਕ ਵੱਡੇ ਪੱਧਰ ਤੇ ਪਬਲਿਕ ਪਲੇਸਿਸ ਦੀ ਜਿਹੜੀ ਚੈਕਿੰਗ ਕਰਾਈਆਂ ਗਈਆਂ ਹਨ। ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਹੁੰਦੇ ਹੈ, ਰੇਲਵੇ ਸਟੇਸ਼ਨਸ ਹੈ, ਆਪਣੇ ਟੈਕਸੀ ਸਟੈਂਡਸ ਹੈ, ਆਟੋ ਸਟੈਂਡਸ ਹੈ, ਇਹ ਸਾਰੇ ਦੇ ਵਿੱਚ ਜਾ ਕੇ ਕਪੂਰਥਲਾ ਪੁਲਿਸ ਨੇ ਆਪਣੇ ਹਰ ਇੱਕ ਹਲਕੇ ਦੇ ਵਿੱਚ ਸਖਤੀ ਨਾਲ ਜਿਹੜੀ ਚੈਕਿੰਗ ਕੀਤੀ ਹੈ, ਉੱਥੇ ਜਿਹੜੇ ਸਟੇਕ ਹੋਲਡਰਸ ਹੈ ਸਾਰਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੂੰ ਕਿਸੇ ਤਰੀਕੇ ਦੀ ਮੁਸ਼ਕਿਲ ਆਉਂਦੀ ਹੈ ਉਹਦੇ ਬਾਰੇ ਪੁੱਛਿਆ ਹੈ ਅਤੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਉਹਨਾਂ ਦੇ ਸਹਿਯੋਗ ਦੀ ਵੀ ਆਪਾਂ ਜਿਹੜੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਅਸੀਂ ਅਪੀਲ ਕੀਤੀ ਹੈ ਕਿ ਕਿਸੇ ਤਰੀਕੇ ਦੀ ਵੀ ਕੋਈ ਸ਼ੱਕੀ ਜੇ ਗਤੀਵਿਧੀ ਹੁੰਦੀ ਹੈ ਤਾਂ ਉਹਦੀ ਸੂਚਨਾ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ 'ਚ ਦਿੱਤੀ ਜਾਵੇ।
ਸਰ, ਜਿਹੜਾ ਕੱਲ੍ਹ ਜਿਹੜਾ ਹੋਇਆ ਜਾਂ ਰਾਤ ਨੂੰ ਜਿਹੜਾ ਹੋਇਆ, ਹਮਲਾ ਹੋਇਆ ਹੈ ਭਾਜਪਾ ਆਗੂ ਤੇ, ਉਹਨਾਂ ਰਿਲੇਟਡ ਤਾਂ ਨਹੀਂ ਹੈ? ਉਸ ਰਿਗਾਰਡਿੰਗ ਕੀ ਕੋਈ ਅਲਰਟ ਤੇ ਵੀ ਹੈਗਾ ਪੰਜਾਬ?
ਜਿਹੜਾ ਇਹ ਰੈਗੂਲਰ ਪੁਲਿਸਿੰਗ ਐਕਸਰਸਾਈਜ਼ ਹੀ ਹੁੰਦੀ ਹੈ, ਜਿਹੜਾ ਕਿ ਇੱਕ ਕ੍ਰਾਈਮ ਹੁੰਦਾ ਹੈ, ਕ੍ਰਾਈਮ ਨੂੰ ਡਿਟੈਕਟ ਕਰਨਾ ਇੱਕ ਪੱਖ ਹੈ ਤੇ ਦੂਜਾ ਕ੍ਰਾਈਮ ਨੂੰ ਪ੍ਰੀਵੈਂਟ ਕਰਨਾ ਦੂਜਾ ਪੱਖ ਹੈ। ਤੇ ਕਿਸੇ ਤਰੀਕੇ ਦੀ ਵੀ ਅਣਸੁਖਾਵੀਂ ਘਟਨਾ ਨਾ ਹੋਵੇ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜਾ ਇਹ ਆਪਰੇਸ਼ਨ ਅਸੀਂ ਕੀਤਾ ਹੈ, ਜਿਹਦੇ ਵਿੱਚ ਵੱਡੇ ਪੱਧਰ ਤੇ ਅਸੀਂ ਸ਼ੱਕੀ ਬੰਦੇ ਦੀ ਚੈਕਿੰਗ ਕੀਤੀ ਹੈ।
ਸਰ, ਜੇ ਆਪਾਂ ਗੱਲ ਕਰੀਏ, ਕਪੂਰਥਲੇ ਤੋਂ ਜਲੰਧਰ 20 ਕਿਲੋਮੀਟਰ ਦਾ ਰਸਤਾ ਵਾ ਤੇ ਜਿਸ ਤਰ੍ਹਾਂ ਗ੍ਰਨੇਡ ਹਮਲਾ ਰਾਤੀ ਹੋਇਆ ਵਾ ਨਰੇਂਦਰ ਕਾਲੀਆ ਦੇ ਘਰ ਦੇ ਉੱਤੇ, ਤੇ ਉਹਨੂੰ ਦੇਖਦੇ ਹੋਏ ਕੋਈ ਕਪੂਰਥਲੇ ਦੇ ਵਿੱਚ ਵੀ ਨਾਕੇ ਵਗੈਰਾ ਲਗਾਏ ਜਾ ਰਹੇ?
ਨਹੀਂ, ਬਿਲਕੁਲ, ਉਹਦੀ ਜਿਹੜਾ ਕਪੂਰਥਲਾ ਪੁਲਿਸ ਆਲਰੇਡੀ ਆਪਣੀ ਡਿਊਟੀ ਦੇ ਵਿੱਚ ਮੁਸਤੈਦ ਹੈ। ਬੜੀ ਸਖਤੀ ਨਾਲ ਅਸੀਂ ਦਿਨ ਦੇ ਵਿੱਚ ਵੀ ਤੇ ਰਾਤ ਦੇ ਵਿੱਚ ਵੀ ਜਿਹੜੀ ਚੈਕਿੰਗ ਕਰ ਰਹੇ ਹਨ ਅਤੇ ਜਿਹੜੇ ਸਾਡੇ ਜਿਹੜੇ ਵੀ ਮੇਨ ਮੁਕੱਦਮੇ ਹੈਗੇ ਆ, ਮੇਨ ਕੇਸਿਸ ਹੈ, ਉਹ ਸਾਰੇ ਹੀ ਟਰੇਸਡ ਹਨ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਅਸੀਂ ਮੁਸਤੈਦੀ ਨਾਲ ਕੰਮ ਕਰਕੇ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਹੋਣ ਦੇਵਾਂਗੇ।
ਸਰ, ਇਹ ਜਿਹੜੇ ਬਾਹਰ ਇੱਥੇ ਜਲੰਧਰ ਤੋਂ ਵੀ ਆਟੋ ਵਾਲੇ ਆਉਂਦੇ ਆ, ਕਈ ਆਟੋ ਲੈ ਕੇ, ਉਹਨਾਂ ਦੀ ਕਈ ਵਾਰ ਵੈਰੀਫਿਕੇਸ਼ਨ ਵੀ ਇੱਥੇ ਨਹੀਂ ਹੁੰਦੀ ਹੈਗੀ, ਕਈ ਰਹਿ ਵੀ ਰਹੇ ਨੇ ਬਿਨਾਂ ਉਤੋਂ, ਉਹਦੇ ਬਾਰੇ ਵੀ ਕਿਸ ਤਰ੍ਹਾਂ ਕਿਹਾ?
ਨਹੀਂ, ਬਿਲਕੁਲ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵੀ ਆਟੋ ਇੱਥੇ ਆਉਂਦੇ ਹੈਗੇ ਆ ਜਾਂ ਕਿਤੇ ਸਬਲੇਟ ਕੀਤੇ ਜਾਂਦੇ ਆ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਉਹ ਜ਼ਰੂਰ ਕਰਾਈ ਜਾਵੇ। ਜਿਹੜਾ ਵੀ ਉਹ ਡਰਾਈਵਰ ਰੱਖਦੇ ਆ, ਜ਼ਰੂਰ ਉਹਦੀ ਵੈਰੀਫਿਕੇਸ਼ਨ ਕਰਾਉਣ। ਇਸ ਤੋਂ ਇਲਾਵਾ ਜੇ ਕੋਈ ਓਪਰਾ ਬੰਦਾ ਆਉਂਦਾ ਹੈ ਜਾਂ ਕੋਈ ਸ਼ੱਕੀ ਆਟੋ ਆਉਂਦਾ ਹੈ, ਉਹਦੀ ਇਤਲਾਹ ਵੀ ਆਪਣੀ ਪੁਲਿਸ ਨੂੰ ਜ਼ਰੂਰ ਦਿੱਤੀ ਜਾਵੇ।
ਸਰ, ਤੁਸੀਂ ਟੈਕਸੀ ਸਟੈਂਡ ਆਏ ਹੋ, ਇੱਥੇ ਕੁਝ ਬੰਦੇ ਇਲੀਗਲ ਟੈਕਸੀ ਚਲਾ ਰਹੇ ਆ, ਸਰਕਾਰੀ ਮੁਲਾਜ਼ਮ ਪ੍ਰਾਈਵੇਟ ਤਰੀਕੇ ਨਾਲ ਚਲਾ ਰਹੇ ਆ, ਉਹਨਾਂ ਦੇ ਕੀ ਐਕਸ਼ਨ ਲਓਗੇ?
ਨਹੀਂ, ਬਿਲਕੁਲ, ਇਹਦੇ ਵਿੱਚ ਜਿਹੜਾ ਟਰਾਂਸਪੋਰਟ ਮਹਿਕਮੇ ਨਾਲ ਇੱਕ ਜੁਆਇੰਟ ਆਪਰੇਸ਼ਨ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ।
ਔਰ ਕੁਝ ਘਰਾਂ ਦੇ ਵਿੱਚ ਹੀ ਆਪਣੀਆਂ ਗੱਡੀਆਂ, 20-20 ਗੱਡੀਆਂ ਲਾ ਕੇ, ਪੂਲ ਕਰਕੇ ਟੈਕਸੀ ਚਲਾ ਰਹੇ ਇਲੀਗਲ।
ਨਹੀਂ, ਬਿਲਕੁਲ, ਇਹਦੀ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਸਖਤੀ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਸਰ, ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈ ਇਹ